ਹਾਂਜੀ ਭਾਜੀ, ਕੱਲ੍ਹ ਨਾ ਆਪਣਾ ਅਸੀਂ ਆਪਣੇ ਸਕੂਲ ਤੇ ਮੈਂ ਆਪਣੀ ਡਿਊਟੀ ਤੇ ਹਾਜ਼ਰ ਸੀਗੀ ਤੇ ਇਹ ਸਾਡੇ ਪਿੰਡ ਦਾ ਜੋ ਸਰਪੰਚ ਬਣਿਆ ਨਵਾਂ, ਉਹ ਤੇ ਨਾਲ ਉਹਨਾਂ ਦੇ ਇੱਕ ਹੋਰ ਆ ਸਾਡੇ ਪਿੰਡ ਦਾ ਬੰਦਾ ਸੀ। ਇਹ ਦੋਨੋਂ ਜਾਣੇ ਸਕੂਲੇ ਆਏ ਨੇ। ਇਹਨਾਂ ਨੇ ਆਣ ਕੇ ਮੈਨੂੰ ਮਤਲਬ ਡਹਿ ਪਏ ਗੱਲਾਂ ਬਾਤਾਂ ਕਰਨ ਕਿ ਅਸੀਂ ਮਤਲਬ ਤੂੰ ਇਸ ਤਰ੍ਹਾਂ ਕਿਉਂ ਕਰਦੀ ਆ, ਤੂੰ ਤੇ ਆਪਣਾ ਤੂੰ ਫੋਨ ਨਹੀਂ ਚੁੱਕਦੀ ਸਾਡਾ। ਮੈਂ ਕਿਹਾ ਵੀ ਮੈਂ ਆਪਣੇ ਕੰਮ ਤੇ ਬਿਜ਼ੀ ਰਹਿੰਦੀ ਹਾਂ, ਮੈਂ ਸਕੂਲ ਦਾ ਕਰਕੇ ਫਿਰ ਮੈਂ ਘਰ ਜਾ ਕੇ ਆਪਣੇ ਬੱਚਿਆਂ 'ਚ ਬਿਜ਼ੀ ਹੋਈ ਜਾਂਦੀ, ਮੇਰਾ ਨਹੀਂ ਟਾਈਮ ਲੱਗਾ। ਇਹਨੇ ਨਾ ਮੈਨੂੰ ਕਹਿੰਦਾ ਕਿ ਆਪਣਾ ਕੀ ਕਹਿੰਦੇ ਆ, ਕਹਿੰਦਾ ਵੀ ਤੂੰ ਹਟਦੀ ਨਹੀਂ ਗੀ, ਤੂੰ ਆਪਣੀਆਂ ਆਦਤਾਂ ਨੂੰ ਨਹੀਂ ਟਲਦੀ ਹੈਗੀ। ਮੈਂ ਕਿਹਾ ਵੀ ਵੇਖੋ, ਮੈਂ ਦੱਸੋ ਕੀ ਕਰਦੀ ਹਾਂ, ਮੈਂ ਆਪਣਾ ਟਾਈਮ ਨਾਲ ਡਿਊਟੀ ਤੇ ਆਉਣ ਦੀ, ਟਾਈਮ ਨਾਲ ਜਾਣ ਡਈ ਹਾਂ, ਰਾਸ਼ਨ ਮੇਰਾ ਪ੍ਰੋਪਰ ਵੰਡਿਆ ਜਾ ਰਿਹਾ ਵਾ। ਇਹਨੇ ਫਿਰ ਮੈਨੂੰ ਕਹਿੰਦਾ ਵੀ ਮੈਂ ਤੇਰੀ ਵੀਡੀਓ ਬਣਾਉਣੀ। ਮੈਂ ਕਿਹਾ ਬਣਾਓ, ਮੈਂ ਕਿਹਾ ਤੁਸੀਂ ਮੇਰੀ ਬਣਾਓ, ਮੈਂ ਵੀ ਤੁਹਾਡੀ ਬਣਾ ਦਿੰਦੀ ਹਾਂ। ਅੱਗੋਂ ਸਾਡੇ ਸਟਾਫ ਨੇ ਕਿਹਾ ਵੀ ਭਾਜੀ ਛੱਡੋ ਗੱਲਾਂ ਪਿਛਲੀਆਂ ਨੂੰ ਭੁੱਲ ਜਾਓ, ਹੁਣ ਮਿੱਟੀ ਪਾਓ ਨਾ। ਕਹਿੰਦਾ ਕਦੋਂ ਇਹ ਕਿੱਥੇ ਟਲਦੀ ਹੈ ਚਵਲ ਜੀ। ਇਹਨੇ ਮੈਨੂੰ ਬਹੁਤ ਗਾਲੀ ਗਲੋਚ ਕੀਤੀ, ਮੇਰੇ ਹੱਥੀਂ ਪਿਆ ਜੇ, ਮੇਰੇ ਨਾਲ ਬਦਸਲੂਕੀ ਕੀਤੀ, ਮੇਰੀ ਇੱਜ਼ਤ ਤੇ ਵੀ ਹੱਥ ਪਾਇਆ ਜੇ। ਤੇ ਜਦੋਂ ਮੈਂ ਇਹਨੂੰ ਰੋਕਣਾ ਚਾਹਿਆ, ਫਿਰ ਇਹਨੇ ਮੈਨੂੰ ਆਖੀ ਜਾਂਦਾ ਸੀ ਇਹ ਰਾਸ਼ਨ ਖਾਂਦੀ ਆ, ਇਹ ਚੋਰ ਆ, ਇਹ ਇਸ ਤਰ੍ਹਾਂ ਵਾ। ਇਹਨੇ ਭਾਜੀ ਆਪਣਾ ਜਾਲੀ ਸਰਟੀਫਿਕੇਟ ਬਣਾ ਕੇ SC ਦਾ ਤੇ ਇਹਨੇ ਸਰਪੰਚੀ ਲਈ ਜੇ। ਸਾਡੇ ਪਿੰਡ ਵਿੱਚ ਕੋਈ VOTING ਨਹੀਂ ਹੋਈ, ਕੋਈ ਵੋਟਾਂ ਨਹੀਂ ਜੇ ਪਈਆਂ। ਇਹਨੇ ਦੂਜੇ ਬੰਦਿਆਂ ਦੇ ਕਾਗਜ਼ ਰੱਦ ਕਰਵਾ ਕੇ ਤੇ ਇਹਨੇ ਸਰਪੰਚੀ ਧੱਕੇ ਨਾਲ ਲਈ ਜੇ। ਇਹ ਸਰਪੰਚ ਬਣਨ ਤੋਂ ਬਾਅਦ ਸਕੂਲੇ ਰੋਜ਼ ਹੀ ਆਉਂਦਾ ਵਾ, ਰੋਜ਼ ਆਣ ਕੇ ਕਦੀ ਮੈਨੂੰ ਰਾਹ 'ਚ ਰੋਕੂਗਾ। ਜਦੋਂ ਮੈਂ ਚੁੱਪ ਕਰਕੇ ਸਕੂਲੇ ਚੱਲ ਜਾਂਦੀ, ਫਿਰ ਸਕੂਲੇ ਜਾਂਦਾ, ਫਿਰ ਉੱਥੇ ਜਾ ਕੇ ਮੈਨੂੰ ਧਮਕੀਆਂ ਦਿੰਦਾ, ਕਹਿੰਦਾ ਜੇ ਤੂੰ ਦਫ਼ਤਰੋਂ ਛੁੱਟੀ ਲੈਣੀ ਆ ਨਾ ਤੇ ਤੂੰ ਮੈਨੂੰ ਵੀ ਛੁੱਟੀ ਪਾ, ਤੂੰ ਜਿੱਥੇ ਵੀ ਜਾਣਾ ਮੈਨੂੰ ਪੁੱਛ ਕੇ ਜਾ, ਤੇਰਾ ਰਾਸ਼ਨ ਕੀ ਆਉਂਦਾ ਕੀ ਨਹੀਂ ਆਉਂਦਾ ਸਾਰਾ ਰਿਕਾਰਡ ਮੈਨੂੰ ਦੇ, ਮੈਨੂੰ ਜਿੰਨਿਆਂ ਨੂੰ ਤੂੰ ਰਾਸ਼ਨ ਵੰਡਦੀ ਆ ਤੂੰ ਮੈਨੂੰ ਉਹਦੀ ਲਿਸਟ ਬਣਾ ਕੇ ਦੇ। ਮੈਂ ਕਿਹਾ ਭਾਜੀ ਮੈਂ ਲਿਸਟ ਨਹੀਂ ਬਣਾ ਕੇ ਦੇ ਸਕਦੀ। ਮੈਂ ਕਿਹਾ ਮੈਂ ਇੱਥੇ ਜਨਾਨੀਆਂ ਆਉਂਦੀਆਂ, ਤੁਸੀਂ ਖਲੋਵੋ, ਜਿਨ੍ਹਾਂ ਨੂੰ ਮੈਂ ਵੰਡਦੀ ਤੁਸੀਂ ਦੇਖੋ, ਤੁਹਾਨੂੰ ਆਪੇ ਪਤਾ ਲੱਗ ਜੂ ਕਿੰਨੇ ਲੋਕ ਖੜਦੇ ਨੇ। ਅਹੇ ਤੂੰ ਜਿਨ੍ਹਾਂ ਨਾਲ ਤੁਸੀਂ ਸਾਂਝ ਆ ਤੂੰ ਤੋੜੇ ਭਰ ਭਰ ਭੇਜਦੀ। ਮੈਂ ਕਿਹਾ ਭਾਜੀ ਵੇਖੋ, ਮੈਨੂੰ ਜੋ ਪਿੱਛੋਂ ਆਉਂਦਾ ਮੈਂ ਜਿੰਨਾ ਦਾ ਆਉਂਦਾ ਉਹਨਿਆਂ ਨੂੰ ਹੀ ਦਿੰਦੀ ਆ।
ਕਿੰਨਾ ਸਮਾਂ ਹੋ ਗਿਆ ਨੌਕਰੀ ਕਰਦੇ?
ਭਾਜੀ ਮੈਨੂੰ 12 ਸਾਲ ਹੋ ਗਏ ਜੀ।
12 ਸਾਲਾਂ ਦੇ ਵਿੱਚ ਕਦੀ ਅੱਗੇ ਹੋਇਆ ਏਦਾਂ?
ਨਹੀਂ, ਮੇਰੇ ਨਾਲ ਕਦੀ ਇੱਦਾਂ ਨਹੀਂ ਜੇ ਹੋਇਆ, ਇਹ ਪਹਿਲੀ ਵਾਰੀ ਚਾਂਸ ਹੋਇਆ ਜੀ। ਕਿ ਮੈਂ ਮੰਗ ਇਹੋ ਕਰਦੀ ਹਾਂ ਕਿ ਮੈਨੂੰ ਇਨਸਾਫ ਦਿਵਾਇਆ ਜਾਏ।
ਕੀ ਮੰਗ ਕੀ ਕਰਦੇ ਹੋ?
ਇਹ ਬੰਦਾ ਮੈਨੂੰ ਰੋਜ਼ ਜਾ ਕੇ ਸਕੂਲੇ ਤੇ ਇਹ ਮੈਨੂੰ ਪਰੇਸ਼ਾਨ ਕਰਦਾ, ਮੈਨੂੰ ਡਿਪਰੈਸ਼ਨ 'ਚ ਲਿਆ ਰਿਹਾ ਜੇ। ਮੈਂ ਆਪਣੇ ਦਫ਼ਤਰ ਵਾਲਿਆਂ ਨੂੰ ਵੀ ਸ਼ਿਕਾਇਤ ਕੀਤੀ ਹੋਈ ਹੈ।
ਦਫ਼ਤਰ ਵਾਲੇ ਤੁਹਾਡੇ ਨਾਲ ਸਹਿਮਤ ਹੈ?
ਦਫ਼ਤਰ ਵਾਲੇ ਮੇਰੇ ਨਾਲ ਪੂਰੇ ਸਹਿਮਤ ਨੇ।
ਸਕੂਲ 'ਚ ਤੁਹਾਡੀ ਵੀਡੀਓ ਬੜੀ ਵਾਇਰਲ।
ਸਕੂਲ 'ਚ ਸਰ ਘਟਨਾ ਕੁਛ ਨਹੀਂ, ਪਿਛਲੇ ਸਮੇਂ ਦੇ ਵਿੱਚ ਰਾਸ਼ਨ ਆਇਆ ਸੀ ਤੇ ਰਾਸ਼ਨ ਇਹ ਲਗਭਗ ਇਹਦੀ ਆਦਤ ਸ਼ੁਰੂ ਤੋਂ ਹੀ, ਇਹਨੂੰ ਜਿਹੜੀ ਆਦਤ ਕਿਸੇ ਨੂੰ ਪੈ ਜਾਏ ਨਾ ਉਹ ਜਾਂਦੀ ਨਹੀਂ ਥੋੜ੍ਹੀ ਕੀਤਿਆਂ ਕਿਤੇ, ਤੇ ਇਹਨੂੰ ਆਦਤ ਜਿਹੜੀ ਪਈ ਸੀ, ਇਹ ਲਗਭਗ 10 ਤੋਂ 15 ਦਿਨ ਹੋ ਗਏ ਸੀ ਰਾਸ਼ਨ ਆਏ ਨੂੰ, ਠੀਕ ਹੈ, ਰਾਸ਼ਨ 10 ਤੋਂ 15 ਦਿਨ ਹੋ ਗਏ ਸੀ, ਇਹਨੇ ਵੰਡਿਆ ਨਹੀਂ ਰਾਸ਼ਨ। ਤੇ ਕੋਈ ਵੀਰ ਪੱਤਰਕਾਰ ਆਇਆ ਸੀ, ਉਹਨੇ ਇਹਨੂੰ ਪੁੱਛਗਿੱਛ ਕੀਤੀ, ਇਹ ਫਿਰ ਉਹਨੂੰ ਕਹਿੰਦੀ ਵੀ ਮੈਂ ਕੱਲ੍ਹ ਰਾਸ਼ਨ ਵੰਡ ਦਾਂਗੀ। ਅਗਲੇ ਦਿਨ ਇਹਨੇ ਰਾਸ਼ਨ ਵੰਡਤਾ ਵਾ, ਆਪਾਂ ਨੂੰ ਕੋਈ ਇਹਦੇ ਨਾਲ ਕੋਈ ਗੱਲਬਾਤ ਕੋਈ ਇਸ ਤਰ੍ਹਾਂ ਦੀ ਹੋਈ ਨਹੀਂ। ਫਿਰ ਇਹਨੇ ਅਗਲੇ ਦਿਨ ਮੇਰੇ ਕੋਲ ਕੋਈ ਬੰਦਾ ਭੇਜਿਆ ਵਾ, ਨਾ ਮੇਰੀ ਉਹਦੀ ਨਾ ਜਾਣ ਨਾ ਪਛਾਣ। ਉਹਨੂੰ ਮੈਂ ਕਿਹਾ ਵੀ ਤੁਸੀਂ ਕਿੱਥੋਂ? ਕਹਿੰਦਾ ਮੈਂ ਮਮਤਾ ਦਾ ਭਰਾ ਵਾਂ, ਮੈਂ ਪੰਜਾਬ ਦਾ ਪ੍ਰਧਾਨ ਆ, ਤੁਸੀਂ ਮੈਂ ਪ੍ਰਧਾਨ ਆ ਪੰਜਾਬ ਦਾ, ਮੈਂ ਉਹ ਕਰਾਂਗਾ ਜੇ ਕਰਾਂਗਾ। ਮੈਂ ਕਿਹਾ ਵੀ ਇਸ ਤਰ੍ਹਾਂ ਦੀ ਤਾਂ ਕੋਈ ਗੱਲ ਨਹੀਂ ਹੈਗੀ। ਫਿਰ ਕੱਲ ਮੈਂ ਇਹਨੂੰ ਜਾ ਕੇ ਸਕੂਲੋਂ ਪਿੰਡ ਦੇ ਦੋ ਮੋਹਤਬਰ ਸਿਆਣੇ ਬੰਦੇ ਖੜ ਕੇ ਇਹਨੂੰ ਮੈਂ ਪੁੱਛਿਆ ਵੀ ਜੇ ਤੈਨੂੰ ਕੋਈ ਪ੍ਰੋਬਲਮ ਸੀ ਤੇ ਤੂੰ ਮੈਨੂੰ ਜੇ ਉਹਨੂੰ ਭੇਜਿਆ ਬੰਦੇ ਨੂੰ ਜਿਹਨੂੰ ਮੈਂ ਜਾਣਦਾ ਹੀ ਨਹੀਂ, ਤੂੰ ਉਹਨੂੰ ਮੇਰੇ ਘਰ ਲੈ ਕੇ ਆਪ ਨਾਲ ਆਉਂਦੀ, ਇਹ ਨਹੀਂ ਆਈ। ਉਹ ਮੈਨੂੰ ਡਰਾ ਧਮਕਾ ਕੇ ਗਿਆ। ਇੱਕ ਸਰਪੰਚ ਨੂੰ ਡਰਾਉਣਾ ਧਮਕਾਉਣਾ ਕਿੰਨੀ ਕੁ ਚੰਗੀ ਗੱਲ ਆ?
ਜਿਸ ਤਰੀਕੇ ਨਾਲ ਉਸ ਮਹਿਲਾ ਵੱਲੋਂ ਆਰੋਪ ਵੀ ਲਾਏ ਗਏ, ਨਾਲ ਦੀ ਨਾਲ ਵੀਡੀਓ ਦੇ ਵਿੱਚ ਲਗਾਤਾਰ ਕਹਿ ਰਹੀ ਹੈ ਕਿ SC ਦਾ ਜਾਲੀ ਸਰਟੀਫਿਕੇਟ ਬਣਾਇਆ, ਉਹ 'ਚ ਕਿੰਨੀ ਕੁ ਸੱਚਾਈ ਹੈ?
ਸਰ ਵੇਖੋ, SC ਦਾ ਸਰਟੀਫਿਕੇਟ ਮੈਂ ਘਰ ਤੇ ਬਣਾ ਨਹੀਂ ਲਿਆ, ਨਾ ਇਹ ਚੀਜ਼ਾਂ ਬਣਦੀਆਂ ਵਾ। ਇਹ ਹਰ ਚੀਜ਼ ਜਿਹੜੀ ਆ ਨਾ ਕੋਈ ਇਹ ਐਂਟੀ ਸ਼ੁਰੂ ਤੋਂ ਹੀ ਮੇਰੇ ਐਂਟੀ ਚੱਲੀ ਆ। ਇਹ ਤੇ ਕੋਲੋਂ ਹੀ ਕਹੀ ਜਾਂਦੀ SC ਦਾ ਸਰਟੀਫਿਕੇਟ, SC ਦਾ ਸਰਟੀਫਿਕੇਟ ਬਣਾ ਲਿਆ। ਜੇਕਰ ਜੇ ਕੋਈ SC ਹੁੰਦਾ, BC ਹੁੰਦਾ, ਜੇ ਕੋਈ ਹੁੰਦਾ ਤੇ ਸਰਟੀਫਿਕੇਟ ਬਣਦੇ ਨੇ ਨਾ। ਹਾਂਜੀ।
ਤੇ ਕਿਹੜੀ ਕਿਹੜੀ ਕਲਾਸ 'ਚ ਹੈ?
ਹਾਂਜੀ, ਕਹਿੰਦਾ ਕੁੜੀ ਪੜ੍ਹਦੀ, ਮੇਰਾ ਕੁੜੀ ਦਾ ਨਾਮ ਹੈ ਰੋਸ਼ਨੀ, ਨਾਲ ਚੌਥੀ ਕਲਾਸ ਤੇ ਪੜ੍ਹਦੀ ਹੈ ਤੇ ਉਹਦੇ ਤੋਂ ਰਾਸ਼ਨ ਤਾਂ ਅਸੀਂ ਦਿੰਦੀ ਨਹੀਂ ਆ। ਤੇ ਬਸ ਹੁਣ ਮੈਂ ਡਿਲੀਵਰੀ ਹੈ, ਜਿਸ ਤਰ੍ਹਾਂ ਮਤਲਬ ਕਿ ਕਹਿੰਦਾ ਹਜੇ ਕੇਸ ਹੋਣ ਵਾਲੇ ਮੇਰੇ। ਜੇ ਇੱਕ ਦਿਨ ਮੈਨੂੰ ਨਾ ਮਮਤਾ ਮੈਡਮ ਨੇ ਖੜਿਆ ਸੀ, ਮੈਨੂੰ ਬੁਲਾਏ ਤੇ ਕਹਿੰਦੀ ਮੈਂ ਜਦੋਂ ਤੂੰ ਆਉਂਦੀ ਆ ਤੇ ਤੂੰ ਨਿਆਣੇ ਜੰਮ ਜੰਮ ਕੇ ਲੋਕਾਂ ਨੂੰ ਦੇਣ ਦੀ ਆ। ਮੈਂ ਕਹਿੰਦਾ ਮੈਂ ਸੇਲਾ ਹੀ ਆ ਲੋਕਾਂ ਨੂੰ ਦੇਣ ਦੀ। ਤੇ ਮੈਂ ਤਾਂ ਕਹਿੰਦਾ ਮੈਂ ਉਹੋ ਜਿਹੀ ਗੱਲਾਂ ਕਰਨ, ਮੈਂ ਕਿਹੜਾ ਬੰਦਾ ਹੈ ਨਹੀਂ ਮੇਰੇ ਘਰ ਦੀ, ਜਿੱਦਾਂ ਤੂੰ ਇਹੋ ਜਿਹੀ ਗੱਲਾਂ ਕਰਦੇ ਜੋ। ਜੇ ਮੈਨੂੰ ਕਹਿੰਦਾ ਲੈ ਤੂੰ ਉਹਨੂੰ ਆਸ਼ਾ ਵਰਕਰ ਨੇ ਮੈਨੂੰ ਕਲਾਏ, ਕਹਿੰਦੇ ਜਾ ਰਿਪੋਰਟ ਨਹੀਂ ਇਹਦੇ ਨਾਲ ਘਰ ਤੇ ਸਾਈਨ ਕਰਾ ਕੇ ਲੈ, ਉਹਨੂੰ ਕੀ ਨਾਂ ਲੈਂਦੇ ਆ ਉਹ ਕਰਾ ਦੇ, ਫੋਟੋ ਸਟੇਟ ਕਰਾਏ ਨਾ ਜਾਂ ਟੈਸਟ ਕਰਾਉਂਦੇ, ਖੂਨ ਟੈਸਟ ਕਰਾਏ ਸੀ। ਤੇ ਕਹਿੰਦੇ ਜਾ ਉਹਦੇ ਨਾਲ ਸੈਂਡ ਕਰਾ ਦੇ। ਤੇ ਮੈਂ ਤਾਂ ਚਲੋ ਸੈਂਡ ਕਰਾਉਣ ਮੈਨੂੰ ਨਹੀਂ ਆਉਂਦੀ। ਤੇ ਕਹਿੰਦੇ ਜਾ ਉਹਦੇ ਮਮਤਾ ਮੈਡਮ ਕੋ ਕਰਾ ਲਾ। ਤੇ ਮੈਨੂੰ ਕਹਿੰਦੇ ਮੈਂ ਕਿਹੜਾ ਡਾਕਟਰ ਹੀ ਆ।
ਅੱਛਾ, ਰਾਸ਼ਨ ਦਿੰਦੇ ਆ ਕਿ ਨਹੀਂ ਦਿੰਦੇ ਸਮੇਂ?
ਤੇ ਰਾਸ਼ਨ ਕਹਿੰਦਾ ਕੋਈ ਬੇ ਟਾਈਮ ਹੀ ਹੈ, ਤੇ ਰਾਸ਼ਨ ਦਾ ਕੋਈ ਟਾਈਮ ਦਾ ਨਹੀਂ, ਕੋਈ ਟਾਈਮ ਦੇ ਰਾਸ਼ਨ ਦੀ ਹੈ ਨਹੀਂ ਹੈ ਨਾ। ਕਿਤੇ ਦੇਣ ਮੈਂ ਅਸੀਂ ਪੁੱਛਣਾ ਵੀ ਕਹਿੰਦੇ ਦੀਦੀ ਤੂੰ ਰਾਸ਼ਨ ਨਹੀਂ ਲਿਆਂਦਾ ਨਹੀਂ ਹੈ ਅੜੀਏ, ਕਿੰਨਾ ਟਾਈਮ ਹੋ ਗਿਆ? ਤੇ ਕਹਿੰਦਾ ਨਹੀਂ ਯਾਰ, ਤੇ ਮੈਂ ਤਾਂ ਲਿਆਂਦਾ ਹੀ ਨਹੀਂ ਹਜੇ, ਹਜੇ ਤਾਂ ਆਉਂਦੀ ਨਹੀਂ ਆ। ਜੇ ਆਉਣਗੀ ਨਾ ਫਿਰ ਮੁੜ ਕੇ ਕਹਿਣਗੇ ਲੈ ਉਹ ਕੁਝ ਹੀ ਉਹ ਜਿਹੜਾ ਆਈ ਆ। ਤੇ ਇੱਕ ਤਾਂ ਦੋ ਪਕੜ ਫੜਾ ਦੇਣਾ, ਨਾਲ ਵੀਡੀਓ ਬਣਾਉਣਾ ਸ਼ੁਰੂ ਕਰ ਦੇਣਾ।